ਬਰਨਾਲਾ ਪੁਲਿਸ ਨੂੰ ਇੱਕ ਅੱਛੀ ਕਾਮਯਾਬੀ ਮਿਲੀ। ਇਹਨਾਂ ਨੇ ਕੱਲ ਇੱਕ ਐਕਿਊਜ਼ ਨੂੰ ਫੜਿਆ ਹੈਗਾ, ਉਹਦਾ ਨਾਂ ਹੈਗਾ ਹੁਕਮਾ ਰਾਮ, ਜੋ ਕਿ ਬਾੜਮੇਰ ਰਾਜਸਥਾਨ ਦਾ ਰਹਿਣ ਵਾਲਾ ਹੈ। ਇਹਦੇ ਤੋਂ ਅਸੀਂ ਇੱਕ ਟਰੱਕ ਫੜਿਆ। ਟਰੱਕ ਦੀ ਜਦੋਂ ਤਲਾਸ਼ੀ ਲਈ ਗਈ, ਉਹਦੇ ਵਿੱਚੋਂ ਸਾਨੂੰ 18 ਕੁਇੰਟਲ, 1800 kg of poppy husk, ਭੁੱਕੀ ਚੂਰਾ ਪੋਸਤ ਮਿਲੀ ਹੈ, ਜੋ ਕਿ 90 ਬੋਰੀ ਸੈਕ ਸੀਗੇ 20-20 kg ਦੇ, ਉਹਨਾਂ ਵਿੱਚ ਸੀਗੀ। ਇਹਦੇ ਤੋਂ ਅਸੀਂ ਜਦੋਂ ਪੁੱਛਗਿੱਛ ਕੀਤੀ ਤੇ ਬੈਕਵਰਡ ਦੇ ਵਿੱਚ ਗਏ ਤੇ ਇੱਕ ਹੋਰ ਅਸੀਂ ਇੰਡੀਵਿਜੂਅਲ ਨੂੰ ਫੜਿਆ ਹੈਗਾ, ਉਹਦਾ ਨਾਂ ਗੁਰਪ੍ਰੀਤ ਸਿੰਘ ਹੈ, ਜੋ ਕਾਨਗੜ੍ਹ ਗਰਾਚੋ, PS Patran, ਪਟਿਆਲੇ ਦਾ ਰਹਿਣ ਵਾਲਾ ਹੈ। ਉਹਨੂੰ ਵੀ ਅਸੀਂ ਗ੍ਰਿਫਤਾਰ ਕੀਤਾ ਹੈ। ਜਿਹੜੀ ਇਹ ਟਰੱਕ ਹੈਗਾ, ਇਹ ਰਾਜਸਥਾਨ ਰਜਿਸਟਰਡ ਹੈਗਾ ਐਜ਼ ਆਫ now, ਜੋ ਅਸੀਂ ਵੈਰੀਫਾਈ ਕਰ ਰਹੇ ਹਾਂ। ਬਾਕੀ ਜਿਹੜਾ ਇਹ ਗੁਰਪ੍ਰੀਤ ਸਿੰਘ ਹੈ ਜੋ ਪਟਿਆਲੇ ਦਾ, ਇਹਦੇ ਤੇ ਸਾਨੂੰ ਪਤਾ ਲੱਗਿਆ ਹੈ ਪੁੱਛਗਿੱਛ ਦੌਰਾਨ ਕਿ ਤਿੰਨ ਮੁਕੱਦਮੇ ਪਹਿਲਾਂ ਵੀ NDPS ਦੇ ਇਹਦੇ ਤੇ ਦਰਜ ਨੇ। ਤੇ ਟੋਟਲ ਇਹਦੇ ਵਿੱਚ ਸਾਡੀ ਰਿਕਵਰੀ ਜੋ ਹੈ 18 ਕੁਇੰਟਲ ਭੁੱਕੀ ਤੇ ਇੱਕ ਟਰੱਕ ਤੇ ਦੋ ਅਕਿਊਜ਼ਡ ਇਸ ਕੇਸ ਦੇ ਵਿੱਚ ਅਸੀਂ ਫੜੇ ਨੇ। ਇਹਦੇ ਨਾਲ ਨਾਲ ਜੀ ਦੂਜਾ ਵੀ ਅਸੀਂ ਇੱਕ ਕੇਸ ਹੋਰ ਰਜਿਸਟਰ ਕੀਤਾ ਸੀਗਾ ਪਿਛਲੇ ਮਹੀਨੇ ਸਿਟੀ ਥਾਣੇ ਦੇ ਵਿੱਚ NDPS ਦੇ ਵਿੱਚ। ਉਹਦੇ ਵਿੱਚ ਜਿੱਦਾਂ ਅਸੀਂ ਦੱਸਦੇ ਹਾਂ ਕਿ ਬੈਕਵਰਡ ਫਾਰਵਰਡ ਲਿੰਕੇਜਸ ਅਸੀਂ ਐਸਟੈਬਲਿਸ਼ ਕਰਦੇ ਹਾਂ ਹਰ ਕੇਸ ਦੇ ਵਿੱਚ, ਉਹਦੀ ਕੜੀ ਦੇ ਵਿੱਚ ਹੀ ਇੱਕ ਹੋਰ ਅਸੀਂ ਇੰਡੀਵਿਜੂਅਲ ਗੁਰਸੇਵਕ ਸਿੰਘ ਨੂੰ ਫੜਿਆ, ਉਹ ਵੀ ਕਾਨਗੜ੍ਹ ਗਰਾਚੋ ਪਟਿਆਲੇ ਦਾ ਹੀ ਰਹਿਣ ਵਾਲਾ ਹੈ। ਉਹਨੂੰ ਅਰੈਸਟ ਕੀਤਾ। ਉਹਦੇ ਕੋਲੋਂ ਅਸੀਂ ਇੱਕ ਗੱਡੀ ਫੜੀ ਹੈਗੀ XUV ਤੇ 100 ਕਿਲੋ ਭੁੱਕੀ, ਜੋ ਕਿ ਚਾਰ ਬੈਗਸ ਹੈਗੇ 25-25 kg ਦੇ, ਉਹਨਾਂ ਵਿੱਚ ਸੀਗੀ, ਉਹ ਵੀ ਬਰਾਮਦ ਕੀਤੀ ਹੈ। ਜਿਹੜਾ ਇਹ ਗੁਰਸੇਵਕ ਸਿੰਘ ਹੈ, ਇਹਦੇ ਤੋਂ ਪੁੱਛਗਿੱਛ ਦੌਰਾਨ ਹਾਲ ਕੀ ਘੜੀ ਸਾਨੂੰ ਪਤਾ ਲੱਗਿਆ ਕਿ ਪਹਿਲਾਂ ਵੀ ਇੱਕ ਸੰਗਰੂਰ ਦੇ ਵਿੱਚ 2019 ਦਾ ਇੱਕ NDPS ਦਾ ਪਰਚਾ ਇਹਦੇ ਤੇ ਆਲਰੇਡੀ ਦਰਜ ਹੈ।
ਇਹ ਸਰ ਕਿੱਥੇ ਸਪਲਾਈ ਕਰਨੀ ਸੀ ਇਹਨਾਂ ਨੇ ਕੋਈ?
ਇਹ ਜੀ ਜਿੱਦਾਂ ਦੇਖ ਰਹੇ ਹੋ ਆਪ ਕਿ ਕਾਫੀ ਹੈਵੀ ਕੁਆਂਟੀਟੀ ਹੈ ਤੇ ਨੀਅਰ ਬਾਈ ਜ਼ਿਲ੍ਹਿਆਂ ਦੇ ਵਿੱਚ ਕਾਫੀ ਇਹਨਾਂ ਦਾ ਰੀਚ ਹੋਣ ਦੀ ਸੰਭਾਵਨਾ ਹੈ। ਇਹ ਜੋ ਸਾਨੂੰ ਅਭੀ ਹਾਲ ਕੀ ਘੜੀ ਪਤਾ ਲੱਗ ਰਿਹਾ ਹੈ ਕਿ ਰਾਜਸਥਾਨ ਦਾ ਬੰਦਾ ਹੈ, ਬਟ ਇਹ ਪਿੱਛੋਂ ਝਾਰਖੰਡ ਸਾਈਡ ਤੋਂ ਲੈ ਕੇ ਆਇਆ ਸੀ।
ਸਰ, ਇਸ ਨਾਲ ਹੋਰ ਵੀ ਅੱਗੇ ਚੌਕਸੀ ਵਧਾਈ ਜਾਊਗੀ?
ਜੀ ਦੇਖੋ, ਜਿੱਦਾਂ ਕਿ ਅਸੀਂ ਕੁਝ ਹੀ ਦਿਨ ਪਹਿਲਾਂ ਵੀ ਕਾਨਫਰੰਸ ਕੀਤੀ ਸੀਗੀ, ਉਹਦੇ ਵਿੱਚ 21 ਕੁਇੰਟਲ ਭੁੱਕੀ ਅਸੀਂ ਫੜੀ ਸੀਗੀ ਤੇ ਹੁਣ ਟੋਟਲ ਸਾਡੀ 19 ਕੁਇੰਟਲ ਹੋਰ ਹੋ ਗਈ ਹੈ ਕੁਝ ਹੀ ਅਰਸੇ ਦੌਰਾਨ। ਤੇ ਇਹਦੇ ਨਾਲ ਇਹ ਪਤਾ ਲੱਗਦਾ ਹੈ ਕਿ ਪੁਲਿਸ ਬਹੁਤ ਮੁਸਤੈਦ ਹੈ, ਸਾਡੀ ਨਾਕਾਬੰਦੀ ਦਰੁਸਤ ਹੈ ਤੇ ਅਸੀਂ ਇੰਟੈਲੀਜੈਂਸ ਤੇ ਹਿਊਮਨ ਇੰਟ ਤੇ ਟੈਕਨੀਕਲ ਇੰਟ ਤੇ ਕੰਮ ਕਰ ਰਹੇ ਹਾਂ।
ਇਹ ਪਹਿਲੀ ਕੜੀ ਦਾ ਹੀ ਨਤੀਜਾ ਜੀ?
ਹਾਂਜੀ, ਹਾਂ।
ਰਿਮਾਂਡ ਸਰ?
ਰਿਮਾਂਡ ਜੀ ਹੁਣ ਪੇਸ਼ ਕਰਕੇ ਫਿਰ ਲਵਾਂਗੇ ਮੈਕਸਿਮਮ। ਇਹ ਜੀ ਸਦਰ ਦੇ ਵਿੱਚ ਜੋ ਮੇਨ ਰੋਡ ਹੈਗਾ, ਸਦਰ ਥਾਣੇ ਦਾ ਏਰੀਆ ਪੈਂਦਾ, ਉੱਥੋਂ ਅਸੀਂ ਫੜੇ।
ਥੋੜੇ ਦਿਨਾਂ 'ਚ ਦੋ ਵੱਡੀਆਂ ਪ੍ਰਾਪਤੀਆਂ ਇੰਟੈਲੀਜੈਂਸ ਦੀਆਂ, ਕੀ ਆਪਣੀ ਟੀਮ ਲਈ ਕੀ ਕਹਿਣਾ ਚਾਹੋਗੇ?
ਜੀ, ਜਿੱਦਾਂ ਮੈਂ ਕਿਹਾ ਕਿ ਸਾਡੀ ਟੀਮ ਬਹੁਤ ਵਧੀਆ ਕੰਮ ਕਰ ਰਹੀ ਹੈ ਮਾਨਯੋਗ DGP ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ, ਤੇ ਅੱਗੇ ਵੀ ਅਸੀਂ ਕਰਦੇ ਰਵਾਂਗੇ। ਬਰਨਾਲਾ ਪੁਲਿਸ ਮੁਸਤੈਦ ਹੈਗੀ ਤੇ ਜੋ ਕ੍ਰਿਮੀਨਲਸ ਆ ਉਹਨਾਂ ਨੂੰ ਫੜਨ ਵਾਸਤੇ ਐਂਡ ਆਪਣਾ ਮਾਹੌਲ ਸ਼ਾਂਤੀਪੂਰਨ ਰੱਖਣ ਵਾਸਤੇ ਐਂਡ ਇਲੈਕਸ਼ਨਸ ਨੂੰ ਪੀਸਫੁਲੀ ਕੰਡਕਟ ਕਰਨ ਵਾਸਤੇ।
ਚੋਣਾਂ ਸੰਬੰਧੀ ਅਸਲਾ ਜਮ੍ਹਾਂ ਕਰਵਾਉਣ ਦੇ ਹੁਕਮ ਹੋਏ ਸੀ, ਕਿੰਨੀ ਕੁ ਫੀਸਦੀ ਅਸਲਾ ਜਮ੍ਹਾਂ ਕਰਵਾ ਦਿੱਤਾ?
ਜੀ, ਅਸੀਂ ਅਪੀਲ ਕੀਤੀ ਸੀਗੀ ਲੋਕਾਂ ਨੂੰ ਕਿ ਅਸਲਾ ਜਮ੍ਹਾਂ ਕਰਾਏ ਜਾਣ, ਤੋ ਨੀਅਰ ਅਬਾਊਟ ਸਾਡਾ 90% ਅਸਲਾ ਜਮ੍ਹਾਂ ਹੋ ਗਿਆ।